ਇਸ ਦੁਨੀਆ ਤੇ ਮਾਂ ਤੇ ਧੀ ਦਾ ਰਿਸ਼ਤਾ ਬੜਾ ਹੀ ਪਿਆਰਾ ਦੱਸਿਆ ਜਾਂਦਾ ਹੈ ਅਤੇ ਮਾਂ ਤੇ ਧੀ ਦੀ ਮਮਤਾ ਜਿਹੜੀ ਹੈ, ਉਸ ਦਾ ਕੋਈ ਵੀ ਅਸੀਂ ਜਾਇਜ਼ਾ ਜਿਹੜਾ ਉਹ ਨਹੀਂ ਲਗਾ ਸਕਦੇ। ਪਰ ਕੀ ਹੋਵੇ ਜੇਕਰ ਮਾਂ ਦੇ ਹੁੰਦੇ ਹੀ ਧੀ ਦੇ ਨਾਲ ਕੁਕਰਮ ਕੀਤਾ ਜਾਵੇ? ਜੀ ਹਾਂ, ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਪਠਾਨਕੋਟ ਦੇ ਚਾਰ ਮਰਲਾ ਕੁਆਟਰ ਰਾਮਨਗਰ 'ਚ, ਜਿੱਥੇ ਕਿ ਇੱਕ ਹੈਰਾਨੀ ਭਰਾ ਤੇ ਇੱਕ ਦੁਖਦਾਈ ਮਾਮਲਾ ਸਾਹਮਣੇ ਆਇਆ, ਜਿੱਥੇ ਕਿ 13 ਸਾਲ ਦੀ ਨਾਬਾਲਗ ਬੱਚੀ ਦੇ ਨਾਲ ਲਗਾਤਾਰ ਕੁਕਰਮ ਕੀਤਾ ਜਾ ਰਿਹਾ, ਉਹ ਵੀ ਮਾਂ ਦੇ ਰਹਿੰਦੇ, ਕਿਉਂਕਿ ਇਹ ਬੱਚੀ ਜਿਹੜੀ ਹੈ ਉਹ ਆਪਣੀ ਮਾਂ ਦੇ ਨਾਲ ਰਹਿੰਦੀ ਸੀ। ਮਾਂ ਪਿਓ ਦੀ ਆਪਸ 'ਚ ਅਣਬਣ ਕਾਰਨ ਮਾਂ ਜਿਹੜੀ ਹੈ ਉਹ ਕਿਰਾਏ ਤੇ ਕਮਰੇ ਤੇ ਜਿਹੜਾ ਹੈ ਉਹ ਕਿਸੇ ਨਾਲ ਨਜਾਇਜ਼ ਸੰਬੰਧ ਸੀ, ਜਿਸ ਵਿਅਕਤੀ ਦੇ ਨਾਲ, ਗੌਤਮ ਨਾਮ ਦਾ ਇਹ ਵਿਅਕਤੀ ਜਿਸ ਦੇ ਨਾਲ ਇਸ ਦੇ ਨਜਾਇਜ਼ ਸੰਬੰਧ ਸੀ ਤੇ ਉਸ ਦੇ ਨਾਲ ਹੀ ਇਹ ਕਮਰੇ ਦੇ ਵਿੱਚ ਰਹਿ ਰਹੀ ਸੀ ਤੇ ਗੌਤਮ ਦੇ ਵੱਲੋਂ ਹੀ ਇਸ ਨਾਬਾਲਗ ਬੱਚੀ ਦੇ ਨਾਲ ਕੁਕਰਮ ਕੀਤਾ ਜਾਂਦਾ ਹੈ। ਤੇ ਜਦੋਂ ਇਸ ਬੱਚੀ ਨੂੰ ਜਿਹੜਾ ਹੈ ਆਪਸ 'ਚ ਜਦੋਂ ਇਸਨੇ ਗੱਲ ਕਰਨੀ ਚਾਹੀ ਤਾਂ ਇਸ ਦੀ ਗੱਲ ਆਪਣੇ ਪਰਿਵਾਰ ਦੇ ਨਾਲ ਨਹੀਂ ਹੋਈ, ਕਿਉਂਕਿ ਇਸ ਦੀ ਮਾਂ ਜਿਹੜੀ ਹੈ ਉਹ ਇਸ ਧੀ ਨੂੰ ਜਿਹੜਾ ਹੈ ਆਪਣੇ ਪਿਓ ਤੋਂ ਪਹਿਲਾਂ ਹੀ ਅੱਡ ਕਰ ਚੁੱਕੀ ਸੀ ਤੇ ਆਪਣੇ ਨਾਲ ਰੱਖ ਚੁੱਕੀ। ਇਸ ਬੱਚੀ ਨੇ ਜਿਹੜੀ ਹੈ ਬਹੁਤ ਹੀ ਹਿੰਮਤ ਦਿਖਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਦੋਂ ਆਪਣੇ ਪਿਓ ਤੱਕ ਪਹੁੰਚਦੀ ਹੈ ਤਾਂ ਪਿਓ ਨੂੰ ਜਿਹੜੀ ਹੈ ਇਹ ਗੱਲ ਕਰਨਾ ਚਾਹੁੰਦੀ ਹੈ, ਪਰ ਸ਼ਰਮ ਦੀ ਮਾਰੀ ਇਹ ਬੱਚੀ ਜਿਹੜੀ ਹੈ ਉਹ ਗੱਲ ਨਹੀਂ ਕਰ ਸਕਦੀ। ਤਾਂ ਇਸਨੇ ਆਪਣੀ ਚਾਚੀ ਦੇ ਨਾਲ ਸਾਰੀ ਆਪ ਬੀਤੀ ਸੁਣਾਈ ਤੇ ਜਦੋਂ ਫਿਰ ਘਰਦਿਆਂ ਨੂੰ ਇੱਕ ਇੱਕ ਕਰਕੇ ਪਤਾ ਚੱਲਦਾ ਹੈ ਤਾਂ ਪੁਲਿਸ ਨੂੰ ਜਿਹੜਾ ਹੈ ਇਹ ਸੂਚਿਤ ਕੀਤਾ ਜਾਂਦਾ ਹੈ ਤੇ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਇਸ ਬੱਚੀ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਇਹ ਕੁਕਰਮ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਦੇ ਨਾਲ ਇਸ ਬੱਚੀ ਨੂੰ ਨਰਕ ਦੀ ਜ਼ਿੰਦਗੀ ਜਿਹੜੀ ਹੈ ਉਹ ਜਿਉਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਫਿਲਹਾਲ ਜੇਕਰ ਅਸੀਂ ਗੱਲ ਕਰੀਏ ਇਸ ਮਾਂ ਦੀ, ਇਸ ਨੂੰ ਅਸੀਂ ਮਾਂ ਤਾਂ ਨਹੀਂ ਕਹਿ ਸਕਦੇ। ਕਹਿੰਦੇ ਨੇ ਕਿ ਮਾਵਾਂ ਜਿਹੜੀਆਂ ਨੇ ਉਹ ਕੁਮਾਵਾਂ ਨਹੀਂ ਹੋ ਸਕਦੀਆਂ, ਹਾਲਾਂਕਿ ਪੁੱਤਾਂ ਨੂੰ ਪੁੱਤ ਕਿਹਾ ਜਾਂਦਾ ਹੈ, ਪਰ ਇਹ ਕਲਯੁਗ ਦੇ ਵਿੱਚ ਪਠਾਨਕੋਟ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਦੀ ਮਾਂ ਨੇ ਜਿਹੜਾ ਹੈ ਆਪਣੀ ਬੱਚੀ ਨੂੰ ਜਿਹੜਾ ਹੈ ਨਰਕ ਦੀ ਜ਼ਿੰਦਗੀ ਦੇ ਵਿੱਚ ਧਕੇਲ ਦਿੱਤਾ ਤੇ ਮੁੜ ਕੇ ਉਸ ਦੀ ਸਾਰ ਨਹੀਂ ਲਈ। ਹਾਲਾਂਕਿ ਇਸ ਦੀ ਮਾਂ ਨੂੰ ਇਹ ਸਾਰੀ ਗੱਲਬਾਤ ਪਤਾ ਲੱਗਣ ਦੇ ਬਾਵਜੂਦ ਵੀ ਉਹ ਫਰਾਰ ਚੱਲ ਰਹੀ ਹੈ ਆਪਣੇ ਨਜਾਇਜ਼ ਸੰਬੰਧ ਜਿਸ ਵਿਅਕਤੀ ਦੇ ਨਾਲ ਉਸਦੇ ਨੇ, ਗੌਤਮ ਦੇ ਨਾਲ ਅਸੀਂ ਕਹਿ ਸਕਦੇ ਹਾਂ, ਉਸ ਦੇ ਨਾਲ ਫਰਾਰ ਚੱਲ ਰਹੀ ਹੈ। ਹਜੇ ਤੱਕ ਆਪਣੀ ਬੇਟੀ ਦੀ ਜਿਹੜੀ ਹੈ ਕੋਈ ਖਬਰਸਾਰ ਨਹੀਂ ਲਈ ਗਈ। ਤੇ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਮੁਹੱਲੇ ਵਾਸੀਆਂ ਦੀ ਤਾਂ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਮੁਹੱਲਾ ਵਾਸੀ ਤੇ ਇਸ ਬੱਚੀ ਦਾ ਪਿਤਾ ਜਿਹੜਾ ਹੈ ਉਹ ਲਗਾਤਾਰ ਮੰਗ ਕਰ ਰਿਹਾ ਪੁਲਿਸ ਪ੍ਰਸ਼ਾਸਨ ਤੋਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਇਸ ਬੱਚੀ ਨੂੰ ਇਨਸਾਫ ਦਿੱਤਾ ਜਾਵੇ ਤੇ ਅਜਿਹਾ ਕੁਕਰਮ ਕਰਨ ਵਾਲੇ ਨੂੰ ਕੜੀ ਤੋਂ ਕੜੀ ਸਜ਼ਾ ਵੀ ਦਿੱਤੀ ਜਾਵੇ। ਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਪਹੁੰਚਿਆ। ਸਿਵਲ ਹਸਪਤਾਲ ਦੇ ਵਿੱਚ ਇਸ ਬੱਚੀ ਦਾ ਜਿਹੜਾ ਹੈ ਮੈਡੀਕਲ ਕਰਵਾਇਆ ਜਾ ਰਿਹਾ ਤਾਂ ਕਿ ਪਤਾ ਲੱਗ ਸਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਵੱਲੋਂ ਖਾਸ ਗੱਲਬਾਤ ਵੀ ਕੀਤੀ ਗਈ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਤੇ ਮੁਹੱਲਾ ਵਾਸੀਆਂ ਦੇ ਨਾਲ। ਤੇ ਉਧਰ ਹੀ ਡੀਐਸਪੀ ਰਜਿੰਦਰ ਮਨਹਾਸ ਨੇ ਪਰਿਵਾਰ ਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਜਲਦ ਹੀ ਇਸ ਮੁਲਜ਼ਮ ਨੂੰ ਕਾਬੂ ਕੀਤਾ ਜਾਵੇਗਾ ਤੇ ਇਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਕੁਲਦੀਪ ਕੁਮਾਰ ਹੈਗਾ ਆ। ਬੱਚੀ ਮੇਰੀ 1.5 ਮਹੀਨੇ ਦੇ ਜਿਹੜੀ ਮੇਰੀ ਘਰ ਵਾਲੀ ਹੈਗੀ ਆ, ਥਾਣੇ ਵਿੱਚ ਉਹਨੇ ਰਾਜੀਨਾਮਾ ਕਰਵਾਉਣ ਦੀ ਕੁਛ ਕਹਿਣ ਦੀ ਕਿ ਮੈਂ ਕਿਰਾਏ 'ਤੇ ਰਹਿਣਾ ਚਾਹੁੰਦੀ ਹਾਂ। ਮੈਂ ਪੁਲਿਸ ਵਾਲਿਆਂ ਨੂੰ ਕਹਿਣ ਦੇ ਸੀ ਕਿ ਇਹ ਕਿਰਾਏ 'ਤੇ ਇਕੱਲੀ ਕਿਹਦੇ ਨਾਲ ਰਹੇਗੀ? ਪੁਲਿਸ ਵਾਲੇ ਕਹਿਣ ਦੇ ਕਿ ਇਹ ਇਕੱਲੀ ਰਹੇਗੀ, ਕਿਰਾਏ 'ਤੇ ਰਹੇਗੀ। ਬਾਕੀ ਦੂਸਰੀ ਗੱਲ ਰਹੀ ਕਿ ਜਿਹੜੀ ਮੇਰੀ ਬੱਚੀ ਹੈਗੀ, ਉਹ ਕਹਿੰਦੀ ਮੈਂ ਕੁੜੀ ਰੱਖਣੀ ਆਪਣੇ ਨਾਲ। ਕੁੜੀ 1.5 ਮਹੀਨਾ ਇਹਨਾਂ ਨੇ ਆਪਣੇ ਕੋਲ ਰੱਖੀ ਆ ਘਰ ਵਾਲੀ ਮੇਰੀ ਨੇ। ਉਸ ਤੋਂ ਬਾਅਦ ਮੈਨੂੰ ਜਦੋਂ ਥੋੜ੍ਹੀ ਕੁ ਦੇਰ ਬਾਅਦ ਪਤਾ ਲੱਗਦਾ ਕਿ ਕੁੜੀ ਮੇਰੀ ਕਿੱਥੇ ਰਹਿਣ ਦੀ ਹੈ। ਜਿੰਨੇ ਦਿਨ ਪਤਾ ਲੱਗਦਾ ਸੀ, ਉਨੇ ਦਿਨ ਜਿਹੜਾ ਗੌਤਮ ਨਾਂ ਦਾ ਸ਼ਖਸ ਹੈਗਾ ਆ, ਮੇਰੀ ਘਰ ਵਾਲੀ ਨਾਲ ਜਿਹੜਾ ਰਹਿੰਦਾ ਹੈਗਾ ਆ, ਉਹ ਕਮਰੇ ਚੇਂਜ ਕਰਵਾ ਦਿੰਦਾ ਸੀ। ਜਦੋਂ ਕਮਰੇ ਚੇਂਜ ਕਰਵਾਉਂਦਾ ਸੀ ਤਾਂ ਮੈਂ ਜਦੋਂ ਜਾਂਦਾ ਸੀ ਤਾਂ ਮੈਨੂੰ ਪਤਾ ਨਹੀਂ ਲੱਗਦਾ ਕਿ ਮੇਰੀ ਕੁੜੀ ਨਾਲ ਕੀ ਹੋਣ ਡਿਆ ਤੇ ਕੀ ਨਹੀਂ। ਹੁਣ ਕੱਲ੍ਹ ਪਰਸੋਂ ਤੋਂ ਮੇਰੀ ਕੁੜੀ ਹੈ ਜਿਹੜੀ ਕਿਸੇ ਹੱਥ ਸਹੇਲੀ ਹੱਥ ਸੁਨੇਹਾ ਭੇਜਣ ਦੀ ਕਿ ਮੇਰੇ ਨਾਲ ਡੈਡੀ ਇੱਦਾਂ ਦਾ ਹੋਣ ਡਿਆ, ਮੈਂ ਮਰ ਜਾਣਾ ਆ। ਫਿਰ ਮੈਨੂੰ ਕੱਲ੍ਹ ਮੇਰੀ ਕੁੜੀ ਮਿਲੀ ਹੈਗੀ ਆ। ਉਹ ਕੁੜੀ ਮੇਰੀ ਮੈਨੂੰ ਕਹਿਣ ਦੀ ਕਿ ਡੈਡੀ, ਮੈਨੂੰ ਲੈ ਚੱਲ, ਮੈਂ ਕੁਛ ਦੱਸਣਾ ਚਾਹੁੰਦੀ ਹਾਂ ਤੁਹਾਨੂੰ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤਰ। ਫਿਰ ਮੈਂ ਜਦੋਂ ਆਇਆ, ਆਪਣੇ ਨਾਲ ਕੁੜੀ ਲਿਆਂਦੀ ਆ, ਫਿਰ ਮੈਨੂੰ ਕਹਿਣ ਡਈ, ਡੈਡੀ, ਕਿ ਮੈਂ ਜੋ ਗੱਲ ਮੇਰੇ ਨਾਲ ਹੋਣ ਡਈ ਆ, ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਮੈਂ ਆਪਣੀ ਚਾਚੀ ਨੂੰ ਦੱਸਣੀ ਆ। ਫਿਰ ਉਹਨੇ ਜਿੰਨੀ ਵੀ ਜੋ ਵੀ ਉਹਦੇ ਨਾਲ ਵਾਤਾਵਰਨ ਜੋ ਵੀ ਆ, ਉਹ ਸਾਰਾ ਉਹਨੇ ਆਪਣੀ ਚਾਚੀ ਨੂੰ ਦੱਸਿਆ ਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਮਰਡਰ ਲੈ ਕੇ?
ਹਾਂਜੀ।
ਪੁਲਿਸ ਕੀ ਕਹਿੰਦੀ ਪਈ?
ਪੁਲਿਸ ਕੁਛ ਨਹੀਂ ਕਰਨ ਦੀ ਜੀ।
ਤੇ ਜਿਹੜੀ ਕੁੜੀ ਦੀ ਇਸ ਟਾਈਮ ਮਾਂ ਤੇ ਜਿਹੜਾ ਉਹ ਮੁੰਡਾ ਗੌਤਮ, ਉਹ ਕਿੱਥੇ ਨੇ?
ਉਹ ਇਸ ਵੇਲੇ ਘੁੰਮਣ ਡੇ ਦੇ ਆ, ਅੱਗੇ ਪਿੱਛੇ ਦੌੜਨ ਡੇ ਦੇ ਆ, ਭੱਜਣ ਡੇ ਦੇ ਆ। ਹੁਣ
ਰਾਤੀ ਪੁਲਿਸ ਕੋਲੋਂ ਭਰੋਸੇ
ਕੁੜੀ ਦੀ ਕਿੰਨੀ ਉਮਰ ਹੈ?
ਕੁੜੀ ਦੀ ਉਮਰ 13 ਸਾਲ ਜੀ।
ਤੁਸੀਂ ਕੀ ਮੰਗ ਕੀ ਕਰਦੇ ਹੋ ਆਪਣੇ?
ਮੰਗ ਇਹ ਕਰਨੇ ਆ ਕਿ ਜਿਹੜਾ ਮੇਰੇ ਕੁੜੀ ਦੇ ਅਤਿਆਚਾਰ ਹੋਣ ਦਾ, ਮੈਨੂੰ ਇਹਦਾ ਇਨਸਾਫ ਚਾਹੀਦਾ ਜੀ।
ਮੇਰਾ ਨਾਮ ਰਿਤੂ ਮਹਿਰਾ। ਤੇ ਇਸ ਤਰ੍ਹਾਂ ਕੀ ਗੱਲਬਾਤ ਇਸ ਹੈ, ਜਿਸ ਤਰ੍ਹਾਂ ਇਹ ਬੱਚੇ ਦੇ ਨਾਲ ਦਰਿੰਦਗੀ ਹੋਈ ਹੈ, ਬੱਚੇ ਦੇ ਨਾਲ ਇੰਨਾ ਗਲਤ ਕੀਤਾ ਗਿਆ ਹੈ ਤੇ ਛੇੜਛਾੜ ਹੋਈ ਹੈ ਬੱਚੇ ਦੇ ਨਾਲ, ਸਾਰਾ ਪਰਿਵਾਰ ਔਰ ਸਾਰਾ ਮਤਲਬ ਸੋਗ ਦੀ ਲਹਿਰ ਵਿੱਚ ਹੈ ਇਸ ਟਾਈਮ। ਅਸੀਂ ਇਹ ਚਾਹੁੰਦੇ ਹਾਂ ਕਿ ਇਸ ਬੰਦੇ ਨੂੰ, ਇਸ ਸ਼ਖਸ ਨੂੰ, ਜਿਹੜਾ ਗੌਤਮ ਨਾਮ ਦਾ ਸ਼ਖਸ ਹੈ, ਇਹਨੂੰ ਚੌਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਹੈ, ਜਿਸ ਨੇ ਇਸ ਛੋਟੀ ਜਿਹੀ ਬੱਚੀ ਦੇ ਨਾਲ, ਨਾਬਾਲਿਗ ਬੱਚੀ ਦੇ ਨਾਲ ਇੰਨਾ ਗਲਤ ਡਿਸੀਜਨ ਲਿਆ, ਇੰਨਾ ਗਲਤ ਟੱਚ ਕਰਕੇ, ਗਲਤ ਛੇੜਖਾਨੀ ਕਰਕੇ ਬੱਚੇ ਨੂੰ ਮੌਤ ਦੇ ਮੂੰਹ 'ਚ ਧਕੇਲਣ ਦੀ ਕੋਸ਼ਿਸ਼ ਕੀਤੀ ਗਈ ਆ।
ਕਿੱਥੋਂ ਰਹਿਣ ਵਾਲਾ ਗੌਤਮ ਔਰ ਨਾਲ ਕੌਣ ਕੌਣ ਹੈ?
ਗੌਤਮ ਚਾਰ ਮਰਲਾ ਦੇ ਰਹਿਣ ਵਾਲਾ ਆ ਤੇ ਇਹ ਵੀ ਚਾਰ ਮਰਲੇ ਦੇ ਹੀ ਆਪਾਂ ਰਹਿਣ ਵਾਲੇ ਆ ਤੇ ਮੁਹੱਲਾ ਵਾਸੀ ਆ, ਤੇ ਆਪਾਂ ਇਹੀ ਚਾਹਾਂਗੇ, ਇਹਨਾਂ ਦੇ ਨਾਲ ਖੜੇ ਆ ਸਾਰੇ ਮੁਹੱਲਾ ਵਾਸੀ, ਔਰ ਆਪਾਂ ਸਾਰੇ ਇਹੀ ਚਾਹਾਂਗੇ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਔਰ ਇਨਸਾਫ ਹੋਵੇ ਇਸ ਬੱਚੇ ਨਾਲ।
ਇਸ ਇਹਦੇ ਮੈਟਰ ਦੇ ਵਿੱਚ ਨਾਲ ਨਾਲ ਕੌਣ, ਗੌਤਮ ਦੇ ਨਾਲ ਕੌਣ ਹੋਰ ਹੈਗਾ ਸੀ?
ਗੌਤਮ ਨਾਲ ਉਹਦੀ ਮਦਰ ਹੈ, ਇੱਕ ਉਹਨਾਂ ਦੀ ਮਦਰ ਹੈ, ਇੱਕ ਲਕਸ਼ਮੀ ਹੈ, ਇੱਕ ਕੋਈ ਕਹਿੰਦੇ ਨੇ ਟਾਂਗੂ ਦੀ ਲੇਡੀ ਆ ਔਰ ਪ੍ਰੀਤ ਤੇ ਇੱਕ ਹੋਰ ਲੇਡੀ ਹੈ, ਸ਼ਾਇਦ ਅਣਪਛਾਤੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਆਪਾਂ ਨੂੰ ਨਾਮ ਨਹੀਂ ਪਤਾ। ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਸਖਤ ਜਲਦੀ ਤੋਂ ਜਲਦੀ ਕੀਤਾ ਜਾਏ।
ਅਰੈਸਟ।
ਬੇਟੀ ਨੇ ਤੁਹਾਨੂੰ ਦੱਸਿਆ ਕਿੰਨੇ ਦਿਨ ਤੋਂ ਜਿਹੜਾ ਇੱਦਾਂ ਦੀ?
ਇਹ ਬੇਟੀ ਨੇ ਦੱਸਿਆ ਕਿ ਕਾਫੀ ਦਿਨਾਂ ਤੋਂ ਇਸ ਤਰ੍ਹਾਂ ਮੇਰੇ ਨਾਲ ਹੋ ਰਿਹਾ ਸੀ ਔਰ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ, ਔਰ ਮੌਕਾ ਮਿਲਦੇ ਹੀ ਉੱਥੋਂ ਨਿਕਲੀ ਹੈ ਬੇਟੀ ਤੇ ਆਪਣੇ ਘਰਦਿਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੇ ਨਾਲ ਬਹੁਤ ਹੀ ਗਲਤ ਟੱਚ ਹੋਏ ਦਾ, ਬਹੁਤ ਹੀ ਗਲਤ ਹੋਏ ਦਾ। ਬੇਟੀ ਬਾਰ-ਬਾਰ ਸਦਮੇ 'ਚ ਜਾ ਰਹੀ ਹੈ, ਬਾਰ-ਬਾਰ ਉਹਦੇ ਪੇਨ ਉੱਠ ਰਹੀ ਹੈ, ਬਾਰ-ਬਾਰ ਠੀਕ ਹੋ ਰਹੀ ਹੈ।
ਬੇਟੀ ਆਪਣੀ ਮਾਂ ਕੋਲ ਰਹਿੰਦੀ ਸੀ?
ਬੇਟੀ ਮਾਂ ਕੋਲ ਰਹਿੰਦੀ ਸੀ ਇੱਕ ਮਹੀਨੇ ਤੋਂ, ਔਰ ਉਹਨੂੰ ਇੱਕ ਮਹੀਨੇ ਤੋਂ ਇੱਥੋਂ ਸਾਡੀਆਂ ਕੋਈ ਪ੍ਰਧਾਨਾਂ ਸੀ, ਕੋਈ ਆਈਆਂ ਇਹਨਾਂ ਦੇ ਇੱਥੇ, ਜਿਹੜੀਆਂ ਉਹਨਾਂ ਨੂੰ ਲੈ ਕੇ ਗਈਆਂ ਇਹਨਾਂ ਦੇ ਘਰੋਂ ਆਪਣੀ ਜ਼ਿੰਮੇਵਾਰੀ ਤੇ ਕਿ ਇਹਨੂੰ ਆਪਣੀ ਮਾਂ ਦੇ ਨਾਲ ਘੱਲਿਆ ਜਾਵੇ, ਤੇ ਇੱਕ ਮਹੀਨੇ ਤੋਂ ਮਾਂ ਦੇ ਨਾਲ ਗਈ ਸੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਛੇਤੀ ਤੋਂ ਛੇਤੀ ਫੜੀ ਜਾਏ। ਕੱਲ੍ਹ ਨੂੰ ਇਹਨਾਂ ਦੀ ਧੀ ਹੈ, ਕਿਸੇ ਹੋਰ ਦੀ ਵੀ ਹੋ ਸਕਦੀ ਆ, ਸਾਡੀ ਵੀ ਹੋ ਸਕਦੀ ਆ। ਕਿਸੇ ਦੀ ਧੀ ਦੇ ਨਾਲ ਇਹੋ ਜਿਹਾ ਕਦਮ ਨਾ ਚੁੱਕਿਆ ਜਾਏ, ਕਿਸੇ ਦੀ ਧੀ ਨਾਲ ਇਹੋ ਜਿਹਾ ਕੋਈ ਕੰਮ ਨਾ ਹੋਏ।
ਰੀਸੈਂਟਲੀ ਥੋੜੀ ਦੇਰ ਪਹਿਲਾਂ ਆਪਾਂ ਇਨਫੋਰਮੇਸ਼ਨ ਮਿਲੀ ਹੈ ਇਸ ਘਟਨਾ ਬਾਰੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ। ਸੋ ਆਪਾਂ ਸਾਡੇ lady inspector Rupinder Kaur, SHO Mamun cantt madam Rajni Bala, ਆਪਾਂ ਸਾਰੇ ਇੱਥੇ ਆਏ ਹਾਂ। ਜੋ ਇਨੀਸ਼ੀਅਲ ਜਾਂਚ ਆਪਾਂ ਸ਼ੁਰੂ ਕਰਤੀ ਹੈ, ਸੋ ਇਹਦੀ ਜਾਂਚ ਕਰਕੇ ਜੋ ਲੀਗਲ ਐਕਸ਼ਨ ਬਣਦਾ ਆਪਾਂ ਕਰ ਰਹੇ ਹਾਂ।
ਸਰ, ਉਹਨਾਂ ਦਾ ਕਿਹਾ ਸੀ ਰਾਤ ਨੂੰ ਕੰਪਲੇਂਟ ਕੀਤੀ ਸੀਗੀ ਤੇ ਬੰਦੇ ਲੈ ਕੇ ਗਏ ਸੀ, ਲੇਕਿਨ ਅਜੇ ਪਤਾ ਨਹੀਂ ਉਹਨਾਂ ਦਾ ਕੀ ਕੀਤਾ।
ਦੇਖੋ, ਇਨੀਸ਼ੀਅਲ ਸਟੇਜ 'ਚ ਕਈ ਵਾਰੀ ਕੋਈ ਆਉਂਦਾ ਹੈ ਨਾ, ਕੋਈ ਆ ਕੇ ਕੋਈ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸਕਦਾ ਕਿਉਂਕਿ ਬੱਚਾ ਹੈ। ਸੋ ਹੁਣ ਉਹਦੇ ਕੁਝ ਮੋਤਬਰਾਂ ਨੇ ਮੈਨੂੰ ਵੀ ਫੋਨ ਕੀਤਾ। ਹੁਣ ਆਪਾਂ ਇੱਥੇ ਸਿਵਲ ਹਸਪਤਾਲ ਆ ਗਏ ਹਾਂ। ਜੋ ਸਖਤ ਐਕਸ਼ਨ ਬਣਦਾ ਹੈ, ਉਹਨੂੰ ਪ੍ਰੋਪਰ ਕੀਤਾ ਜਾਏਗਾ ਔਰ ਜਿਹੜਾ ਕਲਪਰੇਟ ਆ ਉਹਨੂੰ ਉਹਦੇ ਮੁਕਾਮ ਤੱਕ ਪਹੁੰਚਾਇਆ ਜਾਏਗਾ।